ਮਿੰਟੂ ਜੀ, ਆਪਾਂ ਥੋੜ੍ਹੀ ਜਿਹੀ ਹਰਿਆਣੇ ਦੀ ਚਰਚਾ ਵੀ ਕਰ ਲਈਏ, ਫਿਰ ਆਪਾਂ ਫਿਰ ਇੱਧਰ ਵਾਲੇ ਪਾਸੇ ਮੁੜ ਕੇ ਆਵਾਂਗੇ। ਕੋਈ ਹਰਿਆਣੇ ਦੇ ਵਿੱਚ ਨਵੀਂ ਕੋਈ ਗੱਲ ਵਾਪਰੀ ਅੱਜ ਕੱਲ੍ਹ ਦੇ ਵਿੱਚ?
ਨਹੀਂ, ਇਹਨਾਂ ਦਾ ਝਾੜੂ ਵਾਲਿਆਂ ਦਾ ਇੱਕ ਉਮੀਦਵਾਰ ਸੀ Amar Singh, ਉਹ Amar Singh ਤਰ ਸਿੰਘ ਹੋ ਗਿਆ, ਉਹ ਤੇ ਤਰ ਗਿਆ ਇੱਧਰੋਂ।
ਉਹ ਤੇ ਪਾਸਾ ਹੀ ਪਲਟ ਗਿਆ ਹੈ ਜੀ।
ਉਹ ਤੇ ਮੈਂ ਵੇਖਿਆ ਤੇ ਬਾਜਵਾ ਸਾਹਿਬ ਉਹਨਾਂ ਨੂੰ ਪਾ ਰਹੇ ਨੇ।
ਹੂੰ ਮੌਕੇ ਜੇ ਤੇ ਆ ਕੇ ਬੜਾ ਉਹਨਾਂ ਨੇ ਕਲਟੀ ਮਾਰੀ ਹੈ।
ਸਭ ਉੱਥੇ ਹਰਿਆਣੇ 'ਚ ਚੱਲ ਹੀ ਰਿਹਾ।
ਹੂੰ
ਤੁਸੀਂ ਵੇਖੋ ਨਾ ਕਿ ਕੱਲ ਪਾਣੀਪਤ ਦੇ ਵਿੱਚ ਕੀ ਹੋਇਆ ਕਿ ਜਿਹੜਾ ਰਘੂਨਾਥ ਤੰਵਰ ਸੀ ਜੇਜੇਪੀ ਵਾਲਾ, ਉਹ ਬਹਿ ਗਿਆ ਭਾਜਪਾ ਦੇ ਹੱਕ 'ਚ।
ਜੀ ਹੂੰ ਜੀ ਲਓ,
ਮਤਲਬ ਕਿ ਇਕੋ ਫਰੈਂਡਲੀ ਨਹੀਂ ਜਿਵੇਂ ਸ਼ਬਦ ਬੋਲਦੇ ਹੁੰਦੇ, ਇਹ ਤੇ ਇੱਥੇ ਕਹਿ ਲਓ ਕਿ ਉਮੀਦਵਾਰ ਫਰੈਂਡਲੀ ਵੀ ਮੈਂ ਚੱਲ ਰਿਹਾ ਨਾ, ਸਰਸਾ, ਰਣੀਆਂ, ਐਲਨਾਬਾਦ, ਕਈ ਥਾਵਾਂ ਤੇ ਤਾਂ ਉਮੀਦਵਾਰ ਹੀ ਬੈਠ ਰਹੇ ਆ ਸਾਹਿਬ।
ਸਹੀ ਗੱਲ ਹੈ। ਮੈਂ ਚੱਲਿਆ, ਤੂੰ ਆ ਜਾ ਇੱਧਰ। ਜੀ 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 ਜੀ
ਜਦੋਂ ਇਲੈਕਸ਼ਨ ਦੇ ਚੋਣ ਪ੍ਰਚਾਰ ਦੇ ਖਤਮ ਹੋਣ ਚ ਕੁਝ ਘੰਟੇ ਬਾਕੀ ਆ, ਜੇਜੇਪੀ ਦਾ ਉਮੀਦਵਾਰ, ਕਿਉਂਕਿ ਉਹ ਵੋਟਾਂ ਤੋੜ ਰਿਹਾ ਸੀ ਭਾਜਪਾ ਵਾਲਿਆਂ ਦੀਆਂ, ਤੇ ਸ਼ਾਹ ਨੇ ਕਿਹਾ ਹੋਣਾ ਦਿਲ ਨਾ ਤੋੜੀ, ਵੇਖੀ ਕਿਤੇ ਦਿਲ ਨਾ ਤੋੜੀ ਯਾਰ ਦਾ, ਤਾਂ ਉਹਨੇ ਆਖਿਆ ਕੋਈ ਗੱਲ ਨਹੀਂ, ਤੁਹਾਡਾ ਤੇ ਰੱਖਾਂਗੇ ਅਸੀਂ, ਮੂੰਹ ਮੱਥਾ ਰੱਖਾਂਗੇ।
ਹੂੰ ਬਿਲਕੁਲ, ਹਾਂ ਜੀ ਜੀ ਬਿਲਕੁਲ।
ਤੇ ਉਹਨੇ ਆਖਿਆ ਕੋਈ ਗੱਲ ਨਹੀਂ ਯਾਰ, ਉਦਾਂ ਵੀ ਤੇ ਬੇੜਾ ਬਹਿਣਾ, ਆਪ ਹੀ ਬਹਿ ਜਾਓ, ਇਹਦੇ ਨਾਲੋਂ ਚੰਗਾ ਕਿਸੇ ਦੇ ਹੱਕ 'ਚ ਤੇ ਬੈਠੋ।
ਹੂੰ ਆਪ ਹੀ ਬਹਿ ਜਾਓ, ਸਹੀ ਗੱਲ। ਜੀ ਜੀ ਜੀ
ਮਤਲਬ ਕਿ ਆਹ ਕੁਝ ਚੱਲਦਾ ਪਿਆ ਹਰਿਆਣੇ ਦੇ ਵਿੱਚ। ਸੂਰਤ ਹਾਲ ਜੇ ਆਪਾਂ ਸੰਖੇਪ ਦੇ ਵਿੱਚ ਦੇਖਣੀ, ਅੱਜ ਵੀ ਰਾਹੁਲ ਗਾਂਧੀ ਨੇ ਬਹੁਤ ਮਹੱਤਵਪੂਰਨ ਇਲਾਕਿਆਂ 'ਚ ਰੈਲੀ ਕਰਨੀ ਹੈ।
ਜੀ ਹੂੰ ਬਿਲਕੁਲ।
ਸ਼ਾਮੀ ਕੋਈ ਪੰਜ ਕੁ ਵਜੇ ਪ੍ਰਚਾਰ ਖਤਮ ਹੋ ਜਾਏਗਾ ਮੇਰੇ ਖਿਆਲ ਨਾਲ, ਕਿਉਂਕਿ ਇੱਕ ਦਿਨ ਪਹਿਲਾਂ ਪ੍ਰਚਾਰ ਹੁੰਦਾ ਹੀ ਨਹੀਂ ਹੈ ਨਾ।
ਜੀ ਜੀ
ਪੰਜ ਨੂੰ ਵੋਟਾਂ ਤੇ ਇਹਦਾ ਮਤਲਬ ਕਿ ਚਾਰ ਖਾਲੀ ਤੇ ਤਿੰਨ ਨੂੰ ਬੰਦ ਹੋ ਜਾਏਗਾ।
ਚਾਰ ਖਾਲੀ, ਹਾਂ, ਤਿੰਨ ਦੀ ਸ਼ਾਮ ਨੂੰ ਪੰਜ ਕੁ ਵਜੇ ਖਤਮ। ਜੀ
ਹੁਣ ਤੁਸੀਂ ਵੇਖੋ ਕਿ ਰਾਹੁਲ ਗਾਂਧੀ ਤੇ ਉੱਥੇ ਗਰਜ ਰਿਹਾ, ਪ੍ਰਿਯੰਕਾ ਗਾਂਧੀ ਉੱਥੇ ਵੱਟ ਕੱਢ ਰਹੀ ਆ, ਗੁਜਰਾਤ ਲੌਬੀ ਜਿਹੜੀ ਆ ਉਹ ਉੱਥੋਂ ਆਪਦਾ ਝੋਲਾ ਚੁੱਕ ਕੇ ਤੇ ਨਿਕਲ ਚੁੱਕੀ ਆ।
ਜੀ ਬਿਲਕੁਲ,
ਪਹਿਲਾਂ ਹੀ ਅੜਤਾਲੀ ਕਿ ਪੰਜਾਹ ਘੰਟੇ ਪਹਿਲਾਂ ਹੀ ਉਹਨਾਂ ਨੇ ਆਖਿਆ ਕਿ ਆ ਬਈ ਇੱਥੇ ਮੱਥਾ ਨਹੀਂ ਵੱਜਦਾ, ਖੱਟਰ ਨੂੰ ਲਿਆਓ।
ਪਹਿਲਾਂ ਹੀ, ਬਿਲਕੁਲ
ਖੱਟਰ ਛੋਟੀਆਂ ਛੋਟੀਆਂ ਜਿਹੀਆਂ ਰੈਲੀਆਂ ਕਰਕੇ ਨਿੱਕੀਆਂ ਨਿੱਕੀਆਂ ਜਿਹੀਆਂ ਤੇ ਇਦਾਂ ਕਿੱਟੀ ਪਾਰਟੀ 'ਚ ਚਲਾ ਗਿਆ, ਉੱਧਰ ਚਲਾ ਗਿਆ, ਇੱਧਰ ਚਲਾ ਗਿਆ, ਰੀਲ ਬਣਾ ਲਈ।
ਜੀ।
ਨਾਇਬ ਸੈਣੀ ਜਿਹੜਾ ਉਹ ਉਹਨੂੰ ਤੇ ਲੋਕੀ ਕਹਿੰਦੇ ਕਿ ਪਹਿਲਾਂ ਬਲੀ ਦਾ ਬੱਕਰਾ ਮੋਦੀ ਨੇ ਬਣਾਤਾ ਖੱਟਰ ਨੂੰ, ਠੀਕ ਹੈ ਜੀ।
ਹੂੰ ਤੇ ਹੁਣ ਇਹਦੀ ਵਾਰੀ।
ਖੱਟਰ ਨਿਕਲ ਗਿਆ ਬਹਿ ਬਹਿ ਕੇ, ਉਹਦੀ ਚੰਗੀ ਸੀਗੀ ਕਿਸਮਤ ਤੇ ਉਹਨੂੰ ਬਚਾ ਲਿਆ ਰੱਬ ਨੇ ਬਈ।
ਜੀ, ਸਹੀ ਗੱਲ ਹੈ।
ਉਹ ਆ ਗਿਆ ਨਾਇਬ ਸੈਣੀ, ਇਹਦਾ ਜਿਹੜਾ ਡਰਾਈਵਰ ਵੀ ਹੁੰਦਾ ਸੀ ਕਦੇ ਕਦੇ, ਇਹਦਾ ਕਹਿ ਲਓ ਕਿ ਟਾਈਪਰਾਈਟਰ ਵੀ ਹੁੰਦਾ ਸੀਗਾ, ਪ੍ਰੈਸ ਨੋਟ ਵਗੈਰਾ ਵੀ ਬਣਾਉਂਦਾ ਸੀ, ਵੀ ਇਹ ਇਹਨੂੰ ਗਰੀਬ ਨੂੰ ਰਗੜਾਤਾ, ਇਹਦੀ ਤੇ ਲਾਡਵਾਂ ਸੀਟ ਆਪ ਫਸੀ ਪਈ ਆ।
ਹੂੰ ਜੀ ਜੀ ਹੂੰ
ਮਤਲਬ ਕਿ ਉੱਥੇ ਕਹਿ ਲਓ ਕਿ ਜ਼ਲਜ਼ਲਾ ਹੈ ਭਾਜਪਾ ਵਾਸਤੇ, ਤਾਂ ਹਿੱਲੀ ਪਈ ਆ।
ਜੀ
ਹੁਣ ਜ਼ੋਰ ਜਿਹੜਾ ਜ਼ਿਆਦਾ ਲੱਗ ਰਿਹਾ ਨਾ ਉਹ ਇਹੋ ਆ ਕਿ ਜਿਵੇਂ ਹੁਣ ਕਾਂਗਰਸ ਨੇ ਉਮੀਦਵਾਰ ਬਹਾ ਲਿਆ ਆਪਣੇ ਹੱਕ 'ਚ ਕਿ ਇਹ ਵੋਟਾਂ ਤੇ ਸਾਡੀਆਂ ਤੋੜੇਗਾ।
ਜੀ ਹੂੰ ਹੂੰ
ਕਈ ਸੀਟਾਂ ਇਸ ਤਰ੍ਹਾਂ ਦੀਆਂ ਸਭ ਕਿ ਜਿਹੜੀਆਂ ਮਤਲਬ ਕਿ ਫਸੀਆਂ ਸੀਟਾਂ, ਜਿਹਦੇ ਵਿੱਚ ਕਿਉਂਕਿ ਜਿਹੜਾ ਤੀਜਾ ਖਿਡਾਰੀ ਹੈ ਉਹ ਖੇਡ ਜਿਹੜੀ ਹੈ ਉਹ ਕਿਸੇ ਦੀ ਬਣਾ ਰਿਹਾ, ਕਿਸੇ ਦੀ ਵਿਗਾੜ ਰਿਹਾ, ਉਹ ਜਿਹਦਾ ਜ਼ੋਰ ਚੱਲਦਾ ਪਿਆ ਉਸ ਹਿਸਾਬ ਨਾਲ ਹੀ ਚੱਲੀ ਜਾ ਰਿਹਾ।
ਜੀ ਵਿਗਾੜ ਰਿਹਾ। ਹੂੰ
ਹੁਣ ਜ਼ੋਰ ਜੇ ਆਪਾਂ ਦੇਖੀਏ ਤਾਂ ਕੁਝ ਸੀਟਾਂ ਤੇ ਯਾਰ ਪੱਕੀਆਂ ਨੇ ਨਾ ਭਾਜਪਾ ਲਿਜਾਏਗੀ, ਜਿੰਨੀਆਂ ਮਰਜ਼ੀ ਉਹ ਤੁਸੀਂ ਲਾ ਲਓ ਆਪੋ ਆਪਣੇ ਹਿਸਾਬ ਦੇ ਨਾਲ।
ਹਾਂ ਬਿਲਕੁਲ। ਜੀ ਜੀ ਜੀ
ਹੁਣ ਕੁਝ ਸੀਟਾਂ ਐਸੀਆਂ ਨੇ ਜਿੱਥੇ ਇਹ ਸੰਭਾਵਨਾ ਕਿ ਤਗੜੀ ਟੱਕਰ ਹੋਊਗੀ, ਕਰੜੀ ਟੱਕਰ ਹੋਊਗੀ, ਉਹਦੇ ਵਿੱਚ ਜਿਹੜਾ ਤੀਸਰਾ ਪਲੇਅਰ ਹੈ ਉਹ ਕਿਤੇ ਨਾ ਕਿਤੇ ਇੱਕ ਮਹੱਤਵਪੂਰਨ ਭੂਮਿਕਾ ਦੇ ਵਿੱਚ ਹੋਏਗਾ।
ਡਾਵਾਂ ਡੋਲ ਜੀਆਂ ਨੇ, ਬਿਲਕੁਲ। ਹੂੰ
ਤਾਂ ਉੱਥੇ ਹੁਣ ਇਹ ਗੇਮ ਲੱਗ ਰਹੀ।
ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਲੋਕੀ ਇਹ ਕਹਿੰਦੇ ਨੇ ਕਿ ਸ਼ਾਹ ਹੋਰੀ ਚੁੱਪ ਬੈਠਣ ਵਾਲੇ ਥੋੜੀ ਆ।
ਹੂੰ
ਕੋਈ ਕਹਿੰਦਾ ਕਿ ਬੈਲਟ ਪੇਪਰ ਤਾਂ ਆਉਣੇ ਆ ਨਾ, ਹਰਿਆਣੇ ਦੇ ਫੌਜੀ ਬਹੁਤ ਆ, ਤੇ ਜਿਹੜੇ ਫੌਜ ਚੋਂ ਰਿਟਾਇਰ ਹੋਏ ਆ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਬੈਲਟ ਪੇਪਰ ਕਿਸ ਤਰ੍ਹਾਂ ਆ ਜਾਂਦੇ।
ਹਾਂ, ਬਿਲਕੁਲ ਬਿਲਕੁਲ ਜੀ।
ਕੰਪਨੀ ਕਮਾਂਡਰ ਸਾਹਿਬ ਜਿਹੜਾ ਹੈ ਨਾ, ਛੁੱਟੀ ਨਹੀਂ ਦਿੰਦਾ ਕੰਪਨੀ ਕਮਾਂਡਰ ਸਾਹਿਬ, ਤਾਂ ਮਤਲਬ ਕਿ ਉਹ ਉਹਨਾਂ ਨੂੰ ਪਤਾ ਕਿ ਬੈਲਟ ਪੇਪਰਾਂ ਦਾ ਵੀ ਖੇਡਾ ਜਿਹੜਾ ਉਹ ਚੱਲ ਪੈਂਦਾ ਕਈ ਵਾਰ।
ਹਾਂ ਜੀ, ਇਹ ਹੋਣਾ ਜੇ, ਹਾਂ
ਸੋ ਇਸ ਕਰਕੇ ਹੁਣ ਮਤਲਬ ਕਿ ਇਹ ਤੇ ਮੰਨਣਾ ਪੈਣਾ ਹੀ ਆ ਸਭ ਨੂੰ ਕਿ ਕਾਂਗਰਸ ਉੱਥੇ ਅੱਗੇ ਆ, ਭਾਜਪਾ ਕਾਫੀ ਪਿੱਛੇ ਆ, ਪਰ ਉਹ ਕਹਿੰਦੇ ਆ ਕਿ ਬਈ ਚਾਹੇ ਲਾਸਟ ਬਾਲ ਤੱਕ ਕੱਢਣਾ ਪਵੇ ਖੇਡਾਂਗੇ ਜ਼ਰੂਰ।
ਜੀ। ਹੂੰ ਖੇਡਾਂਗੇ ਜ਼ਰੂਰ, ਬਿਲਕੁਲ
ਤਾਂ ਹੁਣ ਖੇਡ ਰਹੇ ਆ, ਪਰ ਗੁਜਰਾਤ ਲੌਬੀ ਵਾਲੇ ਤੇ ਚੁੱਪ ਕਰਕੇ ਬਹਿ ਗਏ। ਉਹ ਕਹਿੰਦੇ ਕਿ ਹੁਣ ਆਸਿਓਂ ਪਾਸਿਓਂ ਜੋ ਹੁੰਦਾ ਉਹ ਲਾ ਲੈਂਦੇ ਆ ਜ਼ੋਰ, ਪਰ ਉੱਥੇ ਸਿੱਧਮ ਸਿੱਧਾ ਕੰਮ ਜਿਹੜਾ ਉਹ ਤੇ ਮੋਦੀ ਸਾਹਿਬ ਨੇ ਕਿਹਾ ਕਿ ਦਫਾ ਕਰੋ ਯਾਰ, ਰੈਲੀ 'ਚ ਕੋਈ ਆਉਂਦਾ ਆਉਂਦਾ ਤਾਂ ਹੈ ਨਹੀਂਗਾ।
ਜੀ। ਆਹੋ।
ਉਹ ਪੰਜ ਸੱਤ ਹਜ਼ਾਰ ਬੰਦਾ, ਦੱਸੋ ਕਮਾਲ ਦੀ ਗੱਲ ਹੈ ਕਿ ਨਰਿੰਦਰ ਮੋਦੀ ਜਦੋਂ ਸ਼ੁਰੂਆਤ ਦੇ ਵਿੱਚ ਇਹ ਪ੍ਰਧਾਨ ਮੰਤਰੀ ਦੀ ਦਾਅਵੇਦਾਰੀ ਠੋਕਣ ਆਏ ਸੀਗੇ ਸਭ, ਹਰਿਆਣੇ ਦੀ ਸ਼ਾਇਦ ਭਵਾਨੀ ਰੈਲੀ ਸੀ, ਕੱਢ ਕੇ ਦੇਖੋ ਉਹਦੇ ਵਿਜ਼ੂਅਲ, ਕਿਆ ਇਕੱਠ ਹੋਇਆ, ਕਿਆ ਇਕੱਠ ਹੋਇਆ।
ਹੂੰ ਜੀ। ਹੂੰ
ਇਕੱਠ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਕੁਝ ਹੀ ਕੱਤ ਹੋ ਗਿਆ।
ਹੂੰ ਕੱਤ ਹੋ ਗਿਆ,
ਤਾਂ ਹੁਣ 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 ਸਾਰਾ ਕੁਝ ਚੌੜ ਚਪੱਟ ਹੋ ਗਿਆ, ਮਸਲਾ ਆਇਆ ਤਾਂ ਉਹ ਚੁੱਪ ਕਰਕੇ ਬਹਿ ਗਏ।
ਸਹੀ।
ਹੁਣ ਜਿਹੜੀਆਂ ਆਸਿਓਂ ਪਾਸਿਓਂ ਗੇਮਾਂ ਲੱਗਦੀਆਂ ਉਹਦੇ ਤੇ ਹੀ ਨਿਗਾਹ ਹੈ ਸਾਹਿਬ।
ਹੂੰ ਹੂੰ ਉਹ ਵੀ ਕਹਿੰਦੇ ਸਾਡੀ ਵੀ ਇੱਜ਼ਤ ਹੈ ਭਾਈ ਕੋਈ, ਅਸੀਂ ਥੋੜੇ ਬੰਦਿਆਂ 'ਚ ਨਹੀਂ ਬੋਲਣਾ।
ਹਾਂ ਵੀ ਹਾਂ ਵੀ ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੈ ਕਿ ਸਰਕਾਰਾਂ ਤੋੜਨ ਦੀ ਡਿਗਰੀ ਐਵੇਂ ਥੋੜੀ ਕੀਤੀ ਆ, ਬਥੇਰਾ ਕੁਝ ਉਹਨਾਂ ਨੇ ਕੀਤਾ।
ਹਾਂ
ਤਾਂ ਉਹ ਜ਼ੋਰ ਹੁਣ ਲੱਗ ਰਿਹਾ ਕਿ ਜਿੱਥੇ ਜਿੱਥੇ ਮੰਨ ਲਓ ਗੇਮ ਫਸੀ ਹੋਈ ਆ, ਜਿੱਥੇ ਡਿਸਾਈਸਿਵ ਪਲੇਅਰ ਦੂਜੇ ਆ, ਉਹਨਾਂ ਨੂੰ ਐਦਾਂ ਜਾਂ ਤਾਂ ਖੜਾ ਰੱਖਿਆ ਜਾਵੇ ਪੈਸੇ ਦੇ ਕੇ।
ਜੀ। ਹੂੰ ਜੀ।
ਪੈਸਾ ਧੇਲਾ ਬਹੁਤ ਚੱਲ ਰਿਹਾ ਸਭ ਉੱਥੇ, ਪੈਸਾ ਧੇਲਾ ਪੂਰਾ, ਲਾਲ ਪਰੀ ਵੀ ਕਹਿੰਦੇ ਪੂਰੀ ਵਰ ਰਹੀ ਆ ਉੱਥੇ, ਤੇ ਕੱਲ ਨੂੰ ਤਾਂ ਪਤਾ ਨਹੀਂ ਕਿਆ ਕੁਝ ਹੋਏਗਾ।
ਪੈਸਾ ਧੇਲਾ ਤੇ ਚੱਲਣਾ ਹੀ ਹੈ ਜੀ। ਹੂੰ
ਪੈਸਾ ਬਹੁਤ ਵਹਾਇਆ ਜਾ ਰਿਹਾ ਉੱਥੇ, ਤਾਂ ਹੀ ਕੋਈ ਖੜਾਇਆ ਜਾ ਰਿਹਾ, ਕੋਈ ਵਹਾਇਆ ਜਾ ਰਿਹਾ, ਪੈਸਾ ਵਹਾਇਆ ਜਾ ਰਿਹਾ, ਕੋਈ ਖੜਾਇਆ ਜਾ ਰਿਹਾ ਧੱਕੇ ਨਾਲ ਕਿ ਤਗੜਾ ਹੋ ਬੈਠੀ ਨਾ, ਤੇ ਕਿਸੇ ਨੂੰ ਬਿਠਾਇਆ ਜਾ ਰਿਹਾ ਕਿ ਖਬਰਦਾਰ ਹੁਣ ਖੜਾ ਨਾ ਹੋਈ।
ਬਿਲਕੁਲ, ਉਹ ਤੇ ਐਡਵਰਟਾਈਜ਼ਮੈਂਟ ਤੇ ਵੀ ਬਹੁਤ ਪੈਸਾ ਲਾ ਰਿਹਾ ਜੀ। ਹੂੰ ਕੋਈ ਬਿਠਾਇਆ, ਆਹੋ ਸਹੀ ਗੱਲ ਆ, ਦੋਵਾਂ ਨੇ ਬਾਹਾਂ ਫੜੀਆਂ ਹੋਈਆਂ ਵੀ ਰੁਕ ਜਾ ਯਾਰ, ਰੁਕ ਜਾ।
ਇਹੋ ਜਿਹਾ ਮਾਹੌਲ ਬਣਿਆ ਪਿਆ।
ਹੈ ਇਧਰ ਕੁਲਦੀਪ ਸਿੰਘ ਜੀ ਦੱਸ ਰਹੇ ਨੇ ਕਿ ਬਾਰਾਂ ਕੈਂਡੀਡੇਟ ਬੈਠ ਰਹੇ ਕਹਿੰਦੇ ਬੀਜੇਪੀ ਦੇ ਹੱਕ ਦੇ ਵਿੱਚ
ਜੀ ਜੀ, ਬੱਲੇ ਬੱਲੇ, ਆ ਤੁਹਾਨੂੰ ਮੈਂ ਦੱਸ ਕੇ ਹਟਿਆ ਸਰ, ਇਹ ਇਹ ਗੇਮ ਚੱਲ ਰਹੀ ਆ ਉੱਥੇ, ਬਹੁਤ ਜ਼ਬਰਦਸਤ ਗੇਮ ਚੱਲ ਰਹੀ ਹੈ।
ਜੀ। ਹੂੰ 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 ਜਗਰੀਤ ਜੀ ਕਹਿ ਰਹੇ ਨੇ ਸ਼ਾਇਦ ਇਹ ਪੁਰਾਣੀ ਨਿਊਜ਼ ਤੇ ਕਹਿ ਰਹੇ ਨੇ, ਉਸ ਤੇ ਗੱਲ ਕਰ ਰਹੇ, ਕਹਿੰਦੇ ਭਾਈ ਇਹਨਾਂ ਨੇ ਨਹੀਂ ਸੁਧਰਨਾ, ਇਨਕਲਾਬ ਲਿਆ ਕੇ ਹਟਣਗੇ ਇਹ। ਗੋਲਡੀ ਗਿੱਲ ਜੀ ਦੱਸ ਰਹੇ ਨੇ ਕਿ ਅਸ਼ੋਕ ਤੰਵਰ ਵੀ ਗਿਆ ਕਾਂਗਰਸ ਦੇ ਵਿੱਚ ਕਹਿੰਦੇ। ਤੇ ਹਾਂ ਹਾਂ, ਇਹਨਾਂ ਨੇ ਤਾਂ ਇਹੀ ਦੱਸਿਆ ਜੀ।
ਅਸ਼ੋਕ ਤੰਵਰ ਕਾਂਗਰਸ 'ਚ, ਅੱਛਾ ਫੇਰ ਛੱਡ ਗਿਆ ਭਾਜਪਾ। ਉਹ ਤੇ ਉਹ ਜਿਹੜਾ ਲੰਬੂ ਜਿਹਾ ਇਹਨਾਂ ਦਾ, ਉਹ ਪਹਿਲਾਂ ਕਾਂਗਰਸੀ ਤੇ ਸੀਗਾ, ਬੇੜੀਆਂ 'ਚ ਵੱਟੇ ਪਾਉਣ ਵਾਲੇ ਤੇ ਹੈਗੇ ਆ ਪਿਛਲੇ ਇਲੈਕਸ਼ਨ 'ਚ।
ਜੀ ਇਹਨਾਂ ਨੇ ਹੁਣ ਪ੍ਰਗਟ ਸਿੰਘ ਵੀ ਦੱਸ ਰਹੇ। ਹੂੰ ਹੂੰ
ਅਸ਼ੋਕ ਤੰਵਰ ਮੁੜ ਕੇ ਹੋ ਗਿਆ ਇਨਕਲਾਬੀ, ਇਨਕਲਾਬੀ ਤੋਂ ਮੁੜ ਕੇ ਹੋ ਗਿਆ ਹਿਸਾਬੀ, ਭਾਜਪਾ 'ਚ ਚਲਾ ਗਿਆ।
ਜੀ ਜੀ। ਹੂੰ ਜੀ
ਹਿਸਾਬੀ ਤੋਂ ਹੋ ਸਕਦਾ ਹੁਣ ਫੇਰ ਮੁਰਗਾਬੀ ਬਣ ਕੇ ਤਰ ਕੇ ਤੇ ਉਧਰ ਨੂੰ ਦੂਜੇ ਪਾਸੇ ਨੂੰ ਨਿਕਲ ਗਿਆ ਹੋਵੇ ਵਾਪਸ।
ਜੀ ਜੀ ਜੀ।
ਤੇ ਟਿਕਾਣਾ ਇਹਨਾਂ ਦਾ ਨਾ ਇਹ ਜਿਹੜਾ ਹੁੰਦਾ ਵੀ ਮਤਲਬ ਜਿੱਦਾਂ ਕਹਿ ਲਓ ਕਿ ਜਿੱਥੋਂ ਦੀ ਖੋਤੀ ਭੌਂ ਚੌਕੇ ਉੱਥੇ ਆ ਖਲੋਤੀ।
ਹੂੰ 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 ਬਿਲਕੁਲ ਜੀ।
ਇਹ ਜਿੰਨੇ ਕਾਂਗਰਸ ਚੋਂ ਨਿਕਲਦੇ ਨੇ ਨਾ,
ਮੁੜ ਕੇ ਉੱਥੇ ਹੀ ਫਿਰ ਆ ਜਾਂਦੇ ਨੇ।
ਜ਼ਿਆਦਾਤਰ ਆਪਣੇ ਇਸ ਏਰੀਏ ਦੇ ਵਿੱਚੋਂ, ਇਸ ਖਿੱਤੇ ਚੋਂ, ਉਹ ਭੌਂ ਚੌਂ ਕੇ ਜਦੋਂ ਉਹਨਾਂ ਨੂੰ ਲੱਗਦਾ ਕਿ ਨਹੀਂ ਦਾਲ ਗਲਣੀ, ਉਹ ਇੱਧਰ ਨੂੰ ਹੋ ਤੁਰਦੇ ਆ।
ਜੀ
ਜੇ ਹੋ ਸਕਦਾ ਅਸ਼ੋਕ ਤੰਵਰ ਵੀ ਆ ਗਿਆ ਹੋਵੇ।
ਜੀ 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 ਹਾਂ ਬਿਲਕੁਲ, ਕਈ ਦੋਸਤ ਹੀ ਦੱਸ ਰਹੇ ਨੇ, ਤਾਂ ਇਹਦਾ ਮਤਲਬ ਆ ਹੀ ਗਏ ਹੋਣੇ ਆ। ਤੇ ਅਮਨਦੀਪ ਸਿੰਘ ਜੀ ਕਹਿ ਰਹੇ ਨੇ ਕਿ ਜਾਖੜ ਸਾਹਿਬ ਦੇ ਸਟੈਂਡ ਬਾਰੇ ਵੀ ਗੱਲ ਕਰੋ। ਕਰਦੇ ਹਾਂ ਜੀ, ਆਪਾਂ ਜਾਖੜ ਸਾਹਿਬ ਬਾਰੇ ਵੀ ਗੱਲ ਕਰਦੇ ਹਾਂ। ਪਹਿਲਾਂ ਆਪਾਂ ਥੋੜ੍ਹਾ ਜਿਹਾ ਚੋਣਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਹੀ ਕਰ ਲਈਏ। ਇੱਧਰ ਗੁਰਲਾਲ ਜੀ ਕਹਿ ਰਹੇ ਨੇ ਕਿ ਕਾਂਗਰਸ ਜਿੱਤੇਗੀ ਹਰਿਆਣੇ ਦੇ ਵਿੱਚ, ਹਰਿਆਣੇ ਵਿੱਚ ਕਾਂਗਰਸ ਸੱਠ ਤੋਂ ਸੱਤਰ, ਭਾਜਪਾ ਦਸ ਤੋਂ ਵੀਹ ਤੇ ਦਸ ਆਜ਼ਾਦ ਸੀਟਾਂ ਹੋ ਸਕਦੀਆਂ ਨੇ ਜੀ। ਦੇਖੋ ਜੀ, ਇੱਧਰ ਅੰਕੜੇ ਵੀ ਆ ਰਹੇ ਨੇ ਮਿੰਟੂ ਜੀ, ਬਾਕੀ ਅੰਕੜੇ ਹੁਣ ਆਪਾਂ ਮੌਕੇ ਤੇ ਵੇਖਾਂਗੇ ਵੀ ਕੀ ਆਉਂਦੇ ਨੇ ਅਸਲ ਦੇ ਵਿੱਚ।
ਅੱਛਾ ਜੀ, ਨਹੀਂ ਦੇਖੋ, ਹਾਂਜੀ ਹਾਂਜੀ, ਮੈਂ ਤੇ ਇੱਕ ਵਿਸ਼ਲੇਸ਼ਕ ਨੂੰ ਉੱਥੇ ਹਰਿਆਣੇ ਤੋਂ ਸੁਣ ਰਿਹਾ ਸੀ, ਕਹਿੰਦਾ ਮੈਂ ਤਾਂ ਪੈਂਸਠ ਦੇ ਰਹਾ ਹੂੰ।
ਹੂੰ
ਭਈ ਉਹਨਾਂ ਕੋਲ ਹੈਗੇ ਨੇ ਡਾਟੇ ਹਨਾ, ਸਾਡੇ ਕੋਲ ਨਹੀਂ।
ਜੀ
ਸਾਡੇ ਕੋਲ ਤੇ ਤੁਸੀਂ ਹਨਾ ਜਿੰਨੇ ਸਾਡੇ ਦੋਸਤ ਆ, ਇਹ ਲਾਓ ਅੰਕੜੇਬਾਜ਼ੀ ਦੱਸੋ, ਜਾਂ ਕੋਈ ਹਰਿਆਣੇ ਦੇ ਵੀ ਹੈਗੀ ਆਡੀਅੰਸ ਥੋੜੀ ਬਹੁਤੀ, ਉਹ ਦੱਸ ਸਕਦੇ ਆ ਕਿ ਉਹ ਕੀ ਦੇਖਦੇ ਆ।
ਜੀ ਜੀ
ਪਰ ਕਿਉਂਕਿ ਹਰਿਆਣਾ ਜਿਹੜਾ ਹੈ ਨਾ, ਉੱਥੇ ਹੁਣ ਮੇਰੇ ਖਿਆਲ ਦੇ ਨਾਲ ਐਸਸੀ ਵੋਟ ਜਿਹੜੀ ਆ ਉਹ ਵੀਹ ਤੋਂ ਉੱਤੇ ਹੋਣੀ ਆ। ਮੈਂ ਹਮੇਸ਼ਾ ਕਹਿੰਦਾ ਕਿ ਜਿੱਥੇ ਐਸਸੀ ਵੋਟ ਵੀਹ ਤੋਂ ਉੱਤੇ ਚਲੇ ਜਾਂਦੀ ਆ ਤਾਂ ਉਹ ਇੱਕ ਫੈਕਟਰ ਬਣ ਜਾਂਦਾ ਸਾਹਿਬ।
ਜੀ ਫੈਕਟਰ ਬਣ ਜਾਣਾ, ਬਿਲਕੁਲ, ਉਹ ਵਹਾਅ ਜਿੱਧਰ ਨੂੰ ਵਹਿ ਗਿਆ।
ਕਈ ਰਾਜਾਂ 'ਚ ਤਾਂ ਪੰਦਰਾਂ ਪਰਸੈਂਟ ਵੀ ਹੈ ਨਾ ਜੇ, ਠੀਕ ਹੈ ਨਾ ਜੀ, ਦਲਿਤ ਮਹਾਦਲਿਤ, ਤਾਂ ਉਹ ਵੋਟ ਡਿਸਾਈਸਿਵ ਬਣ ਜਾਂਦੀ ਹੈ।
ਜੀ
ਤਾਂ ਇੱਥੇ ਜੇ ਮੈਂ ਗਲਤ ਨਹੀਂ ਹੈ ਤਾਂ ਵੀਹ ਤੋਂ ਉੱਤੇ ਹੈ, ਸ਼ਾਇਦ ਪੱਚੀ ਦੇ ਨੇੜੇ ਤੇੜੇ ਹੋਏਗੀ।
ਹੂੰ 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 ਜੀ ਜੀ ਜੀ
ਤਾਂ ਜਿੱਥੇ ਹੁਣ ਜੇ ਜਾਟ ਤੇ ਐਸਸੀ ਵੋਟ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੁਮੇਲਿਤ ਹੋ ਕੇ ਪੈ ਜਾਂਦੀ ਆ, ਤਾਂ ਉਹਦਾ ਫਾਇਦਾ ਕਾਂਗਰਸ ਨੂੰ ਹੈ ਜੇ।
ਹੂੰ ਜੀ ਜੀ ਬਿਲਕੁਲ, ਆਬਵੀਅਸਲੀ ਹੋਣਾ ਜਿੱਧਰ ਵੀ ਪੈ ਗਈ ਕਹਿ ਲਓ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਆ। ਤਾਂ ਮੈਨੂੰ ਲੱਗਦਾ ਹੈ ਸੰਭਾਵਨਾ ਘੱਟ ਹੈ ਕਿ ਉਹ ਭਾਜਪਾ ਵੱਲ ਜਾਏਗੀ ਐਸੀ ਵੋਟ।
ਜੀ ਜੀ ਜੀ
ਹਾਂ ਠੀਕ ਹੈ, ਥੋੜੀ ਬਿਖਰੇਗੀ ਜ਼ਰੂਰ, ਪਰ ਜ਼ਿਆਦਾਤਰ ਮੈਨੂੰ ਇਹੋ ਲੱਗਦਾ ਕਿ ਕਾਂਗਰਸ ਨੂੰ ਉਹਦਾ ਫਾਇਦਾ ਹੋ ਸਕਦਾ, ਕਿਉਂਕਿ ਦੂਸਰੇ ਪਾਸੇ ਜੇ ਤੁਸੀਂ ਮੁਕਾਬਲੇ ਦੇਖੋਗੇ ਇਹਨਾਂ ਦੇ, ਜੋ ਜਾਟ ਜਾਂ ਐਸਸੀ ਵੋਟ ਲੈਣ ਦੀ ਸੰਭਾਵਨਾ ਰੱਖਦੇ ਸੀਗੇ, ਕਿਸੇ ਟਾਈਮ ਇਨੈਲੋ ਨੂੰ ਸਾਰੇ ਵਰਗਾਂ ਦੀ ਵੋਟ ਪੈ ਜਾਂਦੀ ਸੀ, ਪਰ ਅੱਜ ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਮਤਲਬ ਕਿ ਕਹਿ ਲਓ ਕਿ ਉਹ ਤੇ ਇੱਕ ਤਰ੍ਹਾਂ ਨਾਲ ਸਰਵਾਈਵਲ ਦੀ ਲੜਾਈ ਲੜ ਰਿਹਾ ਉਹ ਪਰਿਵਾਰ ਪਰਿਵਾਰ ਹੀ ਟੁੱਟਾ ਪਿਆ, ਕੋਈ ਕਿਤੇ ਹਨਾ, ਇੱਕ ਦਿਲ ਕੇ ਟੁਕੜੇ ਹਜ਼ਾਰ ਹੋਏ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ, ਉਹ ਉਹ ਪਰਿਵਾਰ ਕੇ ਟੁਕੜੇ ਹੋਏ ਕਈ ਹੋਏ ਪਿਆ, ਕੋਈ ਇੱਕ ਐਸ ਪਾਰਟੀ ਚ, ਕੋਈ ਐਸ ਪਾਰਟੀ ਚ, ਕੋਈ ਆਪਦੀ ਪਾਰਟੀ ਹੈ, ਕੋਈ ਆਜ਼ਾਦ ਹੀ ਝੰਡਾ ਗੱਡੀ ਖਲੋਤਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ ਜੀ ਬਿਲਕੁਲ। ਹੂੰ ਜੀ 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 ਭਵਿੱਖ ਸੋ ਡਾਵਾਂ ਡੋਲ ਹੀ ਹੈ ਸਾਰਿਆਂ ਦਾ, ਅਜੇ ਮੌਕੇ ਹੀ ਦੱਸਣਾ। ਰਾਜਨ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇੱਧਰ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਦੀ ਜਿਹੜੀ ਰੈਲੀ ਦੇ ਵਿੱਚ ਅਸ਼ੋਕ ਤੰਵਰ ਉਹਨਾਂ ਦੇ ਵਿੱਚ ਸ਼ਾਮਲ ਹੋਇਆ ਪਈ। ਚਲੋ ਗਾਂਧੀ ਸਾਹਿਬ ਦੀ ਰੈਲੀ ਤੇ ਕੰਮ ਆਈ ਫਿਰ।
ਠੀਕ ਹੈ ਜੀ, ਹਰਿਆਣੇ ਤੋਂ ਨੇ ਜਿਹੜੇ ਆਪਣੇ ਕੁਝ ਸੱਜਣ, ਉਹ ਇੱਕ ਅੰਦਾਜ਼ਾ ਦੇ ਰਹੇ ਆ ਕਿ ਸੱਠ ਤੋਂ ਪੈਂਹਠ ਸੀਟਾਂ ਕਾਂਗਰਸ ਦੀਆਂ।
ਜੀ ਜੀ
ਠੀਕ ਹੈ ਜੀ, ਹਰਿਆਣੇ 'ਚ ਕਹਿੰਦੇ ਕਾਂਗਰਸ ਸਾਫ਼ ਹੈ। ਇਹ ਦੋ ਦੋਸਤ ਆਪਣੇ ਹਰਿਆਣੇ ਦੇ ਆ ਜਿਹੜੇ ਕਿ ਸ਼ਾਇਦ ਰੱਖਦੇ ਆ ਜ਼ਮੀਨੀ ਤੌਰ ਤੇ ਨਿਗਾਹ ਵੀ ਰੱਖਦੇ ਆ ਤੇ ਜਾਣਕਾਰੀ ਵੀ ਰੱਖਦੇ ਹੋਣਗੇ।
ਜੀ ਹੂੰ ਹੂੰ ਹੂੰ
ਤਾਂ ਸੱਠ ਪੈਂਹਠ ਵਾਲੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਵਿਸ਼ਲੇਸ਼ਕ ਵੀ ਜਿਹੜੇ ਉੱਥੋਂ ਦੇ ਹੈਗੇ ਨੇ, ਗਰਾਊਂਡ ਰਿਐਲਿਟੀ ਜਿਹੜੇ ਜਾਣਦੇ ਆ ਜਾਂ ਖਾਸਾ ਹੁੰਦਾ ਜਿਹੜਾ ਵੋਟਰ ਦਾ ਜਿਹਦੇ ਤੋਂ ਵਾਕਫ ਨੇ, ਤਾਂ ਉਹ ਕਿਤੇ ਨਾ ਕਿਤੇ ਦੱਸ ਰਹੇ।
ਜੀ ਹੂੰ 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 ਉਹਨਾਂ ਨੂੰ ਮਾਹੌਲ ਦਾ ਥੋੜ੍ਹਾ ਜਿਹਾ ਪਤਾ।
ਤਾਂ ਫਿਰ ਇਹਦਾ ਮਤਲਬ ਹੈ ਕਿ ਜਿਹੜਾ ਤੋਤਾ ਰੈਂਚ ਜਿਹਾ ਚੱਕੀ ਫਿਰਦਾ ਅਮਿਤ ਸ਼ਾਹ, ਉਹ ਤੇ ਕਿਸੇ ਕੰਮ ਨਹੀਂ ਆਉਣਾ ਕਿ ਮੈਂ ਕਾਬਲੇ ਢਿੱਲੇ ਕਰੂੰਗਾ ਇਹਨਾਂ ਦੇ।
ਹੂੰ ਜੀ ਕੰਮ ਨਹੀਂ ਆਉਣਾ। ਜੀ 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 ਬਿਲਕੁਲ ਬਿਲਕੁਲ। ਲਓ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਵੀ ਚੱਲੀਏ, ਇੱਧਰ ਟਾਈਮ ਵੀ ਭੱਜ ਰਿਹਾ, ਆਪਾਂ ਵੀ ਥੋੜ੍ਹਾ ਜਿਹਾ ਖਬਰਾਂ ਦੇ ਨਾਲ ਨਾਲ ਨੂੰ ਭੱਜੀਏ।